ਅੱਜ ਇਸ ਵਕਤ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਬਖਸ਼ੀਸ਼ ਸਿੰਘ ਆਜ਼ਾਦ ਤੇ ਤੁਸੀਂ ਦੇਖ ਰਹੇ ਹੋ Live Sach TV. ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਘੰਟੀ ਵਾਲਾ ਬੈਲ ਵਾਲਾ ਬਟਨ ਜ਼ਰੂਰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਭ ਤੋਂ ਪਹਿਲਾਂ ਵੱਡੀਆਂ ਖਬਰਾਂ ਦੀ ਜਾਣਕਾਰੀ ਪਹੁੰਚ ਸਕੇ। ਮਿੱਤਰ ਪਿਆਰਿਓ, ਸਭ ਤੋਂ ਵੱਡੀ ਇੱਕ ਖਬਰ ਪੰਜਾਬ ਚੋਂ ਇਹ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਦੋ ਜਗ੍ਹਾ ਤੇ ਐਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ ਔਰ ਪੰਜ ਜਣਿਆਂ ਨੂੰ ਗੋਲੀ ਮਾਰੀ ਗਈ ਹੈ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਦੇ ਆ ਕਿ ਕਿੱਥੇ ਕਿੱਥੇ ਐਨਕਾਊਂਟਰ ਹੋਇਆ ਔਰ ਕਿਹੜੇ ਕਿਹੜੇ ਸਵਾਲ ਇਹਦੇ ਤੇ ਖੜੇ ਹੋਏ ਆ, ਉਹ ਵੀ ਤੁਹਾਨੂੰ ਦੱਸਦੇ ਆ। ਦੂਜੀ ਵੱਡੀ ਖਬਰ ਹੈ ਕੰਗਣਾ ਰਣੌਤ ਬਾਰੇ। ਬੀਜੇਪੀ ਦੀ ਐਮਪੀ ਜਿਹੜੀ ਮੰਡੀ ਤੋਂ ਕੰਗਣਾ ਰਣੌਤ, ਉਹਦੇ ਉੱਪਰ ਵੱਡੇ ਸਵਾਲ ਖੜੇ ਹੋਏ ਨੇ। ਕਸੂਤੀ ਫਸੀ ਹੈ, ਬਿਆਨ ਵੀ ਕਸੂਤਾ ਜਿਹਾ ਦਿੱਤਾ ਔਰ ਨਾਲ ਹੱਸ ਕੇ ਦਿੱਤਾ, ਤਾਂ ਫਿਰ ਸਵਾਲ ਤਾਂ ਉੱਠਣਾ ਹੀ ਸੀ। ਮਾਮਲਾ ਤੁਹਾਨੂੰ ਅੱਗੇ ਦੱਸਦੇ ਹਾਂ। ਤੀਜੀ ਵੱਡੀ ਖਬਰ ਹੈ, ਦਲਜੀਤ ਦੋਸਾਂਝ ਦੀ ਫਿਲਮ ਦਾ ਰੌਲਾ ਪਿਆ, ਉਹਦੇ ਦਰਮਿਆਨ ਇੱਕ ਵੱਡਾ ਦਾਅਵਾ ਕੁਝ ਲੋਕਾਂ ਨੇ ਕੀਤਾ ਕਿ ਕਿਸਾਨ ਅੰਦੋਲਨ ਦੇ ਵਿੱਚ 2 ਕਰੋੜ ਰੁਪਈਆ ਦਲਜੀਤ ਦੋਸਾਂਝ ਨੇ ਦਿੱਤਾ ਸੀ, ਪਰ ਉਹ 2 ਕਰੋੜ ਨਹੀਂ ਦਿੱਤਾ ਗਿਆ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦੱਸਦੇ ਹਾਂ ਕੀ ਹੈ। ਪਹਿਲੀ ਖਬਰ ਤੋਂ ਸ਼ੁਰੂ ਕਰੀਏ। ਪਿਆਰਿਓ, ਪੰਜਾਬ ਪੁਲਿਸ ਨੇ ਦੋ ਐਨਕਾਊਂਟਰ ਕਰਨ ਦਾ ਦਾਅਵਾ ਕੀਤਾ ਹੈ। ਇੱਕ ਤਾਂ ਜਿਹੜੀ ਫਿਲਮੀ ਅਦਾਕਾਰ ਤਾਨੀਆ, ਜਿਹਦੇ ਪਿਤਾ ਨੂੰ ਪਿਛਲੇ ਦਿਨੀ ਕੋਟ ਈਸੇ ਖਾਂ ਦੇ ਵਿੱਚ ਉਹਦੇ ਕਲੀਨਿਕ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ ਸੀ, ਉਸ ਤੋਂ ਬਾਅਦ ਪੁਲਿਸ ਲਗਾਤਾਰ ਗੋਲੀਆਂ ਮਾਰਨ ਵਾਲਿਆਂ ਦਾ ਪਿੱਛਾ ਕਰ ਰਹੀ ਸੀ ਤੇ ਹੁਣ ਮੋਗਾ ਪੁਲਿਸ ਐਸਐਸਪੀ ਨੇ ਦਾਅਵਾ ਕੀਤਾ ਹੈ ਕਿ ਬੀਤੀ ਰਾਤ ਅਸੀਂ ਤਿੰਨ ਹਮਲਾਵਰ ਜਿਹੜੇ ਉਹ ਟਰੇਸ ਕਰ ਲਏ ਸੀ। ਉਹਨਾਂ ਨੂੰ ਜਦੋਂ ਘੇਰਾ ਪਾਇਆ ਤਾਂ ਪੁਲਿਸ ਐਸਐਸਪੀ ਨੇ ਦੱਸਿਆ ਵੀ ਉਹ ਇੱਕ ਕਾਰ ਦੇ ਉੱਪਰ ਸੀਗੇ, ਉਹਨਾਂ ਦੇ ਕੋਲ ਹਥਿਆਰ ਸੀਗੇ ਔਰ ਜਦੋਂ ਪੁਲਿਸ ਉਹਨਾਂ ਦੇ ਮੂਵਮੈਂਟ ਪਤਾ ਲੱਗੀ ਪੁਲਿਸ ਨੂੰ, ਪੁਲਿਸ ਉਹਨਾਂ ਦੇ ਨਜ਼ਦੀਕ ਗਈ ਤਾਂ ਉਹਨਾਂ ਨੇ ਪੁਲਿਸ ਦੇ ਉੱਪਰ ਗੋਲੀਆਂ ਚਲਾਈਆਂ। ਤਾਂ ਪੁਲਿਸ ਦਾ ਕਹਿਣਾ ਹੈ ਕਿ ਫਿਰ ਅਸੀਂ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਉਹਨਾਂ ਦੇ ਉੱਪਰ ਫਾਇਰਿੰਗ ਕੀਤੀ ਹੈ ਤੇ ਫਿਰ ਉਹਨਾਂ ਦੀਆਂ ਲੱਤਾਂ 'ਚ ਗੋਲੀਆਂ ਵੱਜੀਆਂ ਤਿੰਨਾਂ ਦੇ। ਹੁਣ ਇਹ ਪੁਲਿਸ ਕਹਿ ਰਹੀ ਹੈ, ਪਰ ਹਕੀਕਤ ਕੀ ਹੈ, ਉਹ ਜਿਹੜੀ ਪੂਰੀ ਜਾਂਚ ਪੜਤਾਲ ਚੱਲ ਰਹੀ, ਉਸ ਤੋਂ ਬਾਅਦ ਪਤਾ ਲੱਗੇਗਾ। ਸਵਾਲ ਵੀ ਇਹਨਾਂ ਚੀਜ਼ਾਂ ਦੇ ਉੱਪਰ ਲਗਾਤਾਰ ਉੱਠ ਰਹੇ ਨੇ ਕਿਉਂਕਿ ਰੋਜ਼ ਐਨਕਾਊਂਟਰ ਹੋ ਰਹੇ ਨੇ। ਦੂਜਾ ਐਨਕਾਊਂਟਰ ਸ਼ਾਹਕੋਟ ਦੀ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਦੋ ਬਦਮਾਸ਼ ਜਾਂ ਦੋ ਗੈਂਗਸਟਰ, ਪੁਲਿਸ ਨੇ ਕਿਹਾ, ਜਿਹੜਾ ਨਸ਼ਾ ਤਸਕਰੀ ਦੇ ਵਿੱਚ ਵੀ ਸ਼ਾਮਲ ਦੱਸੇ ਜਾਂਦੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਅੱਗੋਂ ਗੋਲੀਆਂ ਚਲਾਈਆਂ। ਤਾਂ ਪੁਲਿਸ ਦਾ ਦਾਅਵਾ ਹੈ ਕਿ ਫਿਰ ਅਸੀਂ ਉਹਨਾਂ ਨੂੰ ਗੋਲੀਆਂ ਚਲਾ ਕੇ ਗ੍ਰਿਫਤਾਰ ਕੀਤਾ।
ਹੁਣ ਪੰਜਾਬ ਦੇ ਵਿੱਚ ਇੱਕੋ ਦਿਨ 'ਚ ਪਿਛਲੇ ਲਗਭਗ 20 ਘੰਟਿਆਂ 'ਚ ਪੁਲਿਸ ਵੱਲੋਂ ਪੰਜ ਵਿਅਕਤੀਆਂ ਦਾ ਐਨਕਾਊਂਟਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ। ਇੱਥੇ ਸਵਾਲ ਸੋਸ਼ਲ ਮੀਡੀਆ ਤੇ ਕੁਝ ਲੋਕ ਚੁੱਕਦੇ ਨੇ, ਅੱਜ ਦਾ ਨਹੀਂ, ਪਹਿਲਾਂ ਤੋਂ ਚੁੱਕੇ ਜਾ ਰਹੇ ਨੇ। ਲੋਕ ਕਹਿ ਰਹੇ ਨੇ ਕਿ ਪੰਜਾਬ ਨੂੰ ਪੁਲਿਸ ਸਟੇਟ ਬਣਾਇਆ ਜਾ ਰਿਹਾ। ਆਉਣ ਵਾਲੀ 26 ਜੁਲਾਈ ਨੂੰ ਸੰਗਰੂਰ ਦੇ ਵਿੱਚ ਇੱਕ ਬਹੁਤ ਵੱਡਾ ਲੋਕਾਂ ਦਾ ਪ੍ਰਦਰਸ਼ਨ ਹੋ ਰਿਹਾ, ਜਿਹੜਾ ਕਿ ਪੁਲਿਸ ਰਾਜ ਬਣਾਉਣ ਦੇ ਖਿਲਾਫ ਹੋ ਰਿਹਾ। ਉਹ ਲੋਕ ਇਹ ਕਹਿੰਦੇ ਨੇ, ਉਗਰਾਹਾਂ ਜਥੇਬੰਦੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਕਿਰਤੀ ਕਿਸਾਨ ਯੂਨੀਅਨ ਤੇ ਹੋਰ ਕੁਝ ਜਥੇਬੰਦੀਆਂ ਜਿਹੜੀਆਂ ਪ੍ਰਦਰਸ਼ਨ ਕਰ ਰਹੀਆਂ ਨੇ ਕਿ ਪੁਲਿਸ ਨੂੰ ਵੱਧ ਤਾਕਤਾਂ ਦਿੱਤੀਆਂ ਗਈਆਂ, ਪੁਲਿਸ ਨੂੰ ਮਨਮਰਜ਼ੀ ਕਰਨ ਦੀ ਖੁੱਲ੍ਹ ਦਿੱਤੀ ਗਈ, ਪੁਲਿਸ ਨੂੰ ਗੋਲੀਆਂ ਮਾਰਨ ਦੀ ਖੁੱਲ੍ਹ ਦਿੱਤੀ ਗਈ। ਇਸੇ ਕਰਕੇ ਜਿਹੜੇ ਬੰਦੇ ਉਂਝ ਫੜੇ ਜਾ ਸਕਦੇ ਨੇ, ਉਹਨਾਂ ਦੇ ਵੀ ਐਨਕਾਊਂਟਰ ਹੋ ਰਹੇ ਨੇ। ਔਰ ਉਹ ਜਥੇਬੰਦੀਆਂ ਕਹਿੰਦੀਆਂ ਨੇ ਕਿ ਬਹੁਤ ਵਾਰੀ ਪੁਲਿਸ ਬੰਦੇ ਪਹਿਲਾਂ ਫੜ ਲੈਂਦੀ ਹੈ ਤੇ ਬਾਅਦ ਦੇ ਵਿੱਚ ਉਹਨਾਂ ਦਾ ਐਨਕਾਊਂਟਰ ਵਿਖਾ ਦਿੱਤਾ ਜਾਂਦਾ ਹੈ। ਜਿਵੇਂ ਕਿ 1984 ਤੋਂ 1995 ਤੱਕ ਪੰਜਾਬ 'ਚ ਬਹੁਤ ਸਾਰੇ ਝੂਠੇ ਪੁਲਿਸ ਐਨਕਾਊਂਟਰ ਹੋਏ, ਜਿਨ੍ਹਾਂ ਕਰਕੇ ਅਦਾਲਤਾਂ ਨੇ ਸਜ਼ਾਵਾਂ ਵੀ ਵਿਅਕਤੀਆਂ ਨੂੰ, ਪੁਲਿਸ ਅਫਸਰਾਂ ਨੂੰ ਦਿੱਤੀਆਂ। ਹੁਣ ਇਹ ਜਿਹੜੇ ਦੋ ਪੁਲਿਸ ਐਨਕਾਊਂਟਰ ਹੋਏ ਨੇ, ਇਹਦੇ ਵਿੱਚ ਜਿਹੜਾ ਫਿਲਮੀ ਅਦਾਕਾਰ ਤਾਨੀਆ ਦੇ ਪਿਤਾ ਨੂੰ ਗੋਲੀਆਂ ਮਾਰਨ ਵਾਲੇ ਵਿਅਕਤੀਆਂ ਦਾ ਐਨਕਾਊਂਟਰ ਹੈ, ਉਹਦਾ ਦਾਅਵਾ ਹੈ ਤੇ ਦੂਜਾ ਸ਼ਾਹਕੋਟ ਦੇ ਵਿੱਚ। ਹੁਣ ਅਗਲੀ ਜਿਹੜੀ ਖਬਰ ਹੈ, ਉਹ ਦਲਜੀਤ ਦੋਸਾਂਝ ਨਾਲ ਜੁੜੀ ਹੈ। ਦਲਜੀਤ ਦੋਸਾਂਝ ਦੀ ਫਿਲਮ ਸਰਦਾਰ ਜੀ 3 ਦਾ ਕੁਝ ਲੋਕਾਂ ਨੇ ਵਿਰੋਧ ਕੀਤਾ। ਅਸਲ 'ਚ ਇੱਕ ਸਿਆਸਤ ਤੋਂ ਪ੍ਰੇਰਿਤ ਲੋਕਾਂ ਨੇ ਵਿਰੋਧ ਕੀਤਾ। ਕਾਰਨ ਅਸਲ ਸਿੱਧਾ ਸਿੱਧਾ ਇਹ ਹੈ, ਧਾਰਮਿਕ ਘੱਟ ਗਿਣਤੀ ਲੋਕ ਹੈ ਜਿਹੜੇ, ਉਹਨਾਂ ਪ੍ਰਤੀ ਦਿਮਾਗ 'ਚ ਜਿਹੜੀ ਕੁੜੱਤਣ ਹੈ, ਪੱਗ ਦੇ ਨਾਲ ਜਿਹੜੀ ਪ੍ਰੋਬਲਮ ਹੈ ਔਰ ਇਹਦੇ ਨਾਲ ਨਾਲ ਦੇਸ਼ ਭਗਤੀ ਦੀ ਜਿਹੜੀ ਗਲਤ ਵਿਆਖਿਆ ਕੀਤੀ ਗਈ, ਇਹ ਕਾਰਨਾਂ ਕਰਕੇ ਇਸ ਤਰ੍ਹਾਂ ਦੇ ਵਿਰੋਧ ਭੜਕਦੇ ਰਹਿੰਦੇ ਨੇ। ਵਰਨਾ ਉਸ ਤੋਂ ਬਾਅਦ ਫਿਰ ਜਿਹੜੀ ਪਾਕਿਸਤਾਨ ਦੀ ਹਾਕੀ ਟੀਮ ਹੈ, ਉਹਨੂੰ ਭਾਰਤ 'ਚ ਖੇਡਣ ਦੀ ਇਜਾਜ਼ਤ ਦਿੱਤੀ ਗਈ ਹੈ। ਪਰ ਇੱਥੇ ਨਵੀਂ ਖਬਰ ਇਹ ਹੈ, ਇੱਕ ਚਰਚਾ ਆਇਆ ਸੀ ਕਿ ਦਲਜੀਤ ਦੋਸਾਂਝ ਨੇ 2 ਕਰੋੜ ਰੁਪਈਆ ਕਿਸਾਨ ਅੰਦੋਲਨ ਵੇਲੇ ਕਿਸਾਨਾਂ ਨੂੰ ਦਿੱਤਾ ਸੀ, ਪਰ ਉਹਦਾ ਖੁਲਾਸਾ ਕਿਸਾਨ ਜਥੇਬੰਦੀਆਂ ਨੇ ਕੀਤਾ ਹੈ। ਉਹਨਾਂ ਦਾ ਦਾਅਵਾ ਹੈ ਕਿ ਬਿਲਕੁਲ ਨਹੀਂ ਸੀ ਦਿੱਤਾ। ਉਹ ਕਹਿੰਦੇ ਅਸੀਂ 2 ਕਰੋੜ ਰੁਪਈਆ ਨਾ ਉਹ ਚੈੱਕ ਲਿਆ ਸੀ, ਨਾ ਸਾਡੇ ਕੋਲੋਂ ਪੈਸਾ ਆਇਆ। ਉਹ ਕਹਿੰਦੇ ਭਾਵੇਂ ਦਲਜੀਤ ਤੋਂ ਪੁੱਛ ਲਓ, 2 ਕਰੋੜ ਰੁਪਈਆ ਅਸੀਂ ਦਲਜੀਤ ਤੋਂ ਨਹੀਂ ਲਿਆ ਹੋਇਆ। ਪਰ ਫਿਰ ਵੀ ਕਿਸਾਨ ਜਥੇਬੰਦੀਆਂ ਨੇ ਕਿਹਾ ਵੀ ਦਲਜੀਤ ਨਾਲ ਜੋ ਹੋ ਰਿਹਾ, ਉਹ ਗਲਤ ਹੋ ਰਿਹਾ, ਉਹ ਠੀਕ ਨਹੀਂ ਹੋ ਰਿਹਾ, ਅਸੀਂ ਦਲਜੀਤ ਦੇ ਨਾਲ ਆ। ਦਲਜੀਤ ਨਾਲ ਜਾਂ ਕਿਸੇ ਵੀ ਵਿਅਕਤੀ ਨਾਲ ਧਾਰਮਿਕ ਘੱਟ ਗਿਣਤੀ ਹੋਣ ਕਰਕੇ ਜਾਂ ਕੋਈ ਫਿਰਕਾ ਪ੍ਰਸਤੀ ਦੀ ਨਫ਼ਰਤ ਨਾਲ ਕੋਈ ਵੀ ਧੱਕਾ ਹੁੰਦਾ ਤਾਂ ਉਹ ਬਰਦਾਸ਼ਤ ਨਹੀਂ ਕਰਾਂਗੇ। ਅਗਲੀ ਖਬਰ ਮਿੱਤਰ ਪਿਆਰਿਓ, ਦਲਜੀਤ ਦੇ ਨਾਲ ਉਲਝਣ ਵਾਲੀ ਤੇ ਕਿਸਾਨਾਂ, ਮਜ਼ਦੂਰਾਂ ਤੇ ਆਮ ਲੋਕਾਂ ਨਾਲ ਹਮੇਸ਼ਾ ਉਲਝਣ ਵਾਲੀ ਕੰਗਣਾ ਰਣੌਤ ਨਾਲ ਜੁੜਿਆ। ਕੰਗਣਾ ਰਣੌਤ ਪਹਿਲਾਂ ਵੀ ਕਈ ਸਾਰੇ ਬਿਆਨਾਂ ਕਰਕੇ ਚਰਚਾ 'ਚ ਰਹੀ ਤੇ ਹੁਣ ਉਹ ਫਿਰ ਕਸੂਤੀ ਫਸੀ ਹੈ ਬਿਆਨਾਂ ਕਰਕੇ। ਕਿਵੇਂ ਫਸੀ ਹੈ? ਹੁਣ ਹਿਮਾਚਲ ਦੇ ਵਿੱਚ ਬਹੁਤ ਬਾਰਿਸ਼ਾਂ ਹੋਈਆਂ, ਬੱਦਲ ਫਟੇ, ਹੜ੍ਹ ਆਏ ਹੋਏ ਨੇ। ਕੰਗਣਾ ਹਿਮਾਚਲ ਦੇ ਮੰਡੀ ਤੋਂ ਐਮਪੀ ਬਣੀ ਹੈ ਭਾਜਪਾ ਵੱਲੋਂ, ਬੀਜੇਪੀ ਵੱਲੋਂ। ਉੱਥੇ ਹੁਣ ਕੰਗਣਾ ਹੜ੍ਹਾਂ 'ਚ ਗਈ, ਲੋਕ ਡੁੱਬ ਰਹੇ ਨੇ, ਲੋਕਾਂ ਦੇ ਘਰ ਢਹਿ ਰਹੇ ਨੇ ਤੇ ਮੀਡੀਆ ਦੇ ਸਾਹਮਣੇ ਜਦੋਂ ਕੰਗਣਾ ਨੇ ਬਾਈਟ ਦਿੱਤੀ, ਪਹਿਲਾਂ ਤਾਂ ਉਹਨੇ ਬੜਾ ਹੱਸ ਹੱਸ ਕੇ ਗੱਲਾਂ ਕੀਤੀਆਂ, ਪੂਰਾ ਮੁਸਕਰਾ ਕੇ ਦੱਸਿਆ ਵੀ ਇੱਥੇ ਹੜ੍ਹ ਆਇਆ, ਲੋਕ ਮਰ ਰਹੇ ਨੇ, ਜਿਵੇਂ ਉਹ ਹੱਸਦੀ ਹੁੰਦੀ ਆ। ਉਹਦੇ ਤੇ ਸਵਾਲ ਉੱਠੇ ਵੀ ਕੀ ਇੰਨੀ ਅਕਲ ਵੀ ਨਹੀਂ ਵੀ ਇਹ ਦਰਦਨਾਕ ਗੱਲਾਂ ਦੰਦੀਆਂ ਕੱਢ ਕੇ ਜਾਂ ਹੱਸ ਹੱਸ ਕੇ ਕਰਨ ਵਾਲੀਆਂ ਹੁੰਦੀਆਂ? ਦੂਜੀ, ਕੰਗਣਾ ਨੂੰ ਜਦੋਂ ਪੁੱਛਿਆ ਗਿਆ ਵੀ ਤੁਸੀਂ ਇੱਥੇ ਲੋਕਾਂ ਦੀ ਕੀ ਮਦਦ ਕਰ ਰਹੇ ਹੋ, ਕੀ ਦੇ ਰਹੇ ਹੋ ਜਿਨ੍ਹਾਂ ਦੇ ਘਰ ਡਿੱਗੇ ਨੇ ਜਾਂ ਤੁਸੀਂ ਐਮਪੀ ਹੋ ਇੱਥੋਂ ਦੇ, ਕਹਿੰਦੀ ਮੈਂ ਕੀ ਦੇ ਸਕਦੀ ਹਾਂ, ਹੱਥ ਖੜੇ ਕਰਕੇ ਕਹਿੰਦੀ ਮੈਂ ਕੀ ਦੇ ਸਕਦੀ ਹਾਂ, ਮੇਰੇ ਕੋਲ ਦੇਣ ਲਈ ਕੀ ਹੈ, ਐਮਪੀ ਕੋਲ ਤਾਂ ਕੁਝ ਹੁੰਦਾ ਹੀ ਨਹੀਂ, ਨਾ ਹੀ ਮੈਂ ਕੈਬਨਿਟ 'ਚ, ਮਤਲਬ ਮੰਤਰੀ ਮੰਡਲ 'ਚ ਵੀ ਮੈਂ ਹੈ ਨਹੀਂ ਗੀ, ਤੇ ਸਰਕਾਰ ਕਹਿੰਦੀ ਜਿਹੜੀ ਆ ਉਹ ਕੁਝ ਕਰ ਨਹੀਂ ਰਹੀ ਇੱਥੋਂ ਦੀ, ਤੇ ਉਹ ਤਾਂ ਸਾਰੇ ਖਾਣ ਤੇ ਲੱਗੇ ਹੋਏ ਨੇ ਤੇ ਮੈਂ ਕੁਝ ਨਹੀਂ ਕਰ ਸਕਦੀ। ਜਦੋਂ ਕੰਗਣਾ ਰਣੌਤ ਨੇ ਇਹ ਬਿਆਨ ਦਿੱਤਾ ਤਾਂ ਉਸ ਤੋਂ ਬਾਅਦ ਸਵਾਲ ਉੱਠੇ ਨੇ। ਕੰਗਣਾ ਰਣੌਤ ਨੂੰ ਚੁਫੇਰੋਂ ਲੋਕ ਇਹ ਪੁੱਛ ਰਹੇ ਨੇ ਕਿ ਭਾਜਪਾ ਦੀ ਸਰਕਾਰ ਹੈ ਸੈਂਟਰ ਦੇ ਵਿੱਚ, ਤੇ ਜੇ ਤੇਰੀ ਪਾਰਟੀ ਦੀ ਸਰਕਾਰ ਹੈ ਤੇ ਤੂੰ ਫਿਰ ਵੀ ਕੁਝ ਨਹੀਂ ਕਰ ਸਕਦੀ, ਤਾਂ ਫਿਰ ਤੂੰ ਕਰ ਕਦੋਂ ਸਕੇਗੀ? ਇਸ ਟਾਈਮ ਸੈਂਟਰ 'ਚ ਬੀਜੇਪੀ ਦੀ ਸਰਕਾਰ ਹੈ ਔਰ ਕੰਗਣਾ ਰਣੌਤ ਵੀ ਬੀਜੇਪੀ ਦੀ ਐਮਪੀ ਹੈ, ਤਾਂ ਫਿਰ ਇਸ ਸਾਰੇ ਮਾਮਲੇ 'ਚ ਕੰਗਣਾ ਦਾ ਇਹ ਬਿਆਨ ਕਿੰਨਾ ਕੁ ਸਹੀ ਹੈ? ਤੁਸੀਂ ਵੀ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਬਹੁਤ ਮਿਹਰਬਾਨੀ, ਸ਼ੁਕਰੀਆ।